ਸੁਧਾਰ ਕਮੇਟੀ ਬਣੀ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਹੋਈ ਜਦੋਂ, ਤੇ ਮੈਂ ਕਲੀਅਰ ਕੱਟ ਜਵਾਬ ਦਿੱਤਾ ਸੀ ਵੀ ਨਹੀਂ। ਹਾਂ, ਮੇਰੇ ਕੋਲ ਆਏ ਸੀ ਸਾਰੇ, ਮੈਂ ਕਦੇ ਜਵਾਬ ਦਿੱਤਾ ਸੀਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿਸੇ ਖਾਨਾ ਜੰਗੀ ਦੇ ਵਿੱਚ ਪਿਆ ਜਾਵੇ, ਤੇ ਇਸ ਲਈ। ਲੇਕਿਨ ਆ ਕਮੇਟੀ ਬਣਾਈ ਗਈ, ਮੈਂ ਕਦੇ ਕਿਸੇ ਜਥੇਦਾਰ ਸਾਹਿਬਾਨ ਨੂੰ ਨਹੀਂ ਮਿਲਿਆ, ਨਾ ਕਦੇ ਟੈਲੀਫੋਨ ਤੇ ਗੱਲ ਹੋਈ, ਕਦੇ ਵੀ ਨਾਮ ਸੁਣਿਆ। ਲੇਕਿਨ ਉਸ ਤੋਂ ਬਾਅਦ ਹਾਲਾਂਕਿ ਮੈਂ ਯੋਗ ਨਹੀਂ ਸਮਝਦਾ ਆਪਣੇ ਆਪ ਨੂੰ ਇਸ ਕਮੇਟੀ ਦੇ, ਜਦੋਂ ਪੈ ਗਈ ਤਾਂ ਫਿਰ ਭੱਜ ਤਾਂ ਸਕਦੇ ਨਹੀਂ ਹੈਗੇ।
ਸਿੰਘ ਸਾਹਿਬ ਨੂੰ ਜਿਹੜਾ ਫਾਰਗ ਕੀਤਾ ਗਿਆ, ਉਸ ਨੂੰ ਕਿਵੇਂ ਵੇਖਦੇ ਆ ਇਆਲੀ ਸਾਹਿਬ? ਹੁਣ ਵੀ ਸਿੰਘ ਸਾਹਿਬ ਕਹਿ ਰਹੇ ਆ, ਗਿਆਨੀ ਰਘਬੀਰ ਸਿੰਘ ਵੀ ਕਹਿੰਦੇ ਮੇਰਾ ਵੀ ਬਸਤਾ ਬੱਝਾ ਹੋਇਆ ਜਦੋਂ ਕਹਿਣਗੇ ਘਰ।
ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਇਸ ਤਰ੍ਹਾਂ ਦੇ ਫੈਸਲੇ ਕਰਕੇ ਹੀ ਹਾਲਾਤ ਬਣੇ ਆ ਪਾਰਟੀ ਦੇ।
ਧਾਮੀ ਸਾਹਿਬ ਦਾ ਅਸਤੀਫਾ ਕਿਵੇਂ ਵੇਖਦੇ ਹੋ? ਬਡੂੰਗਰ ਸਾਹਿਬ ਦਾ ਅਸਤੀਫਾ ਤੁਹਾਡੇ ਤੋਂ ਸਾਈਡ ਤੇ।
ਸਾਹਿਬ ਨੂੰ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ, ਉਹ ਤੇ ਪਹਿਰਾ ਦੇਣਾ ਚਾਹੀਦਾ ਸੀ।
ਬਡੂੰਗਰ ਸਾਹਿਬ?
ਉਹਨਾਂ ਨੂੰ ਵੀ ਦੇਣਾ ਚਾਹੀਦਾ ਸੀਗਾ। ਪੁਰਾਣੇ ਸੀਨੀਅਰ ਨੇ, ਬਜ਼ੁਰਗ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਸੋ ਉਹਨਾਂ ਨੂੰ ਸਾਰਿਆਂ ਨੂੰ ਸਖਤ ਅਗਵਾਈ ਕਰਨੀ ਚਾਹੀਦੀ ਸੀ, ਅਗਵਾਈ ਕਰਨੀ ਚਾਹੀਦੀ ਸੀਗੀ ਸਾਨੂੰ ਸੇਧ ਦੇਣੀ ਚਾਹੀਦੀ।
ਖੇਤਰੀ ਪਾਰਟੀ ਨੂੰ ਜੋ ਫਸੀਲ ਤੋਂ ਫੈਸਲਾ ਹੋਇਆ ਸੀ, ਹੁਣ ਤਗੜੇ ਕਰਨ ਦੀ ਗੱਲ ਹੋਊਗੀ, ਕਿਉਂਕਿ ਇਸ ਟਾਈਮ ਲੋੜ ਆ ਖੇਤਰੀ ਪਾਰਟੀ।
ਮੈਂ ਫੇਰ ਕਹਿ ਰਿਹਾ ਵੀ ਕੋਈ ਨਿੱਜੀ ਸਵਾਰਥ ਨਹੀਂ ਹੈਗਾ ਇਹਦੇ ਵਿੱਚ, ਇੱਕੋ ਇੱਕ ਸਵਾਰਥ ਹੈ, ਸੰਸਥਾਵਾਂ ਨੂੰ ਤਕੜੇ ਕਰਨਾ। ਅਸੀਂ ਕਾਮਯਾਬ ਹੋਈਏ ਨਾ ਹੋਈਏ, ਲੇਕਿਨ ਸਾਰਾ ਕੁਝ ਸਾਹਮਣੇ ਆ ਜਾਣਾ ਹੌਲੀ ਲੋਕਾਂ ਦੇ।